ਟ੍ਰੇਨਾਂ ਦੇ ਲੇਟ ਹੋਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਦੁਪਹਿਰੇ ਪਹੁੰਚਣ ਵਾਲੀਆਂ ਕਈ ਟ੍ਰੇਨਾਂ ਸ਼ਾਮ ਅਤੇ ਰਾਤ ਨੂੰ ਪਹੁੰਚ ਰਹੀਆਂ ਨੇ, ਜਿਸ ਨਾਲ ਯਾਤਰੀਆਂ ਦੀਆਂ ਦਿੱਕਤਾਂ ਵਿੱਚ ਵਾਧਾ ਹੋਇਆ ਹੈ, ਕਿਉਂਕਿ ਤਿੱਖੀ ਧੁੱਪ ਵਿੱਚ ਸਟੇਸ਼ਨ ਪਹੁੰਚੇ ਯਾਤਰੀਆਂ ਨੂੰ ਭਿਆਨਕ ਗਰਮੀ ਵਿਚਕਾਰ ਲੰਮੀ ਉਡੀਕ ਕਰਨੀ ਪੈ ਰਹੀ ਹੈ। ਅੰਮ੍ਰਿਤਸਰ ਜਾਣ ਵਾਲੀ ਜਨ ਸੇਵਾ ਐਕਸਪ੍ਰੈਸ ਜਲੰਧਰ ਦੇ ਆਪਣੇ ਨਿਰਧਾਰਤ ਸਮੇਂ ਦੁਪਹਿਰ ਤਿੰਨ ਵਜੇ ਤੋਂ ਸਾਢੇ ਅੱਠ ਘੰਟੇ ਦੀ ਦੇਰੀ ਨਾਲ ਸਾਢੇ ਦਸ ਦੇ ਲਗਭਗ ਸਟੇਸ਼ਨ ਤੇ ਆਈ। ਇਸ ਕਾਰਨ ਦੁਪਹਿਰ ਤੋਂ ਆਏ ਯਾਤਰੀਆਂ ਨੂੰ ਕਾਫੀ ਦਿੱਕਤਾਂ ਉਠਾਉਣੀਆਂ ਪਈਆਂ ਤੇ ਮਜਬੂਰ ਹੋਣਾ ਪਿਆ। ਸਰਯੂ ਯਮੁਨਾ ਦੁਪਹਿਰ ਤਿੰਨ ਵੱਜ ਕੇ ਤੇਈ ਮਿੰਟ ਤੋਂ ਲਗਭਗ ਦੋ ਘੰਟੇ ਦੀ ਦੇਰੀ ਨਾਲ ਪੰਜ ਵੱਜ ਕੇ ਤੇਈ ਮਿੰਟ ਤੇ ਸਟੇਸ਼ਨ ਤੇ ਪਹੁੰਚੀ। ਦੁਪਹਿਰ ਦੇ ਸਮੇਂ ਦੇਰੀ ਨਾਲ ਆਉਣ ਵਾਲੀਆਂ ਟ੍ਰੇਨਾਂ ਵਿੱਚ ਮੁੰਬਈ ਤੋਂ ਅੰਮ੍ਰਿਤਸਰ ਜਾਣ ਵਾਲੀ ਦੁਪਹਿਰ ਦੋ ਵੱਜ ਕੇ ਪੰਦਰਾਂ ਮਿੰਟ ਦੇ ਆਪਣੇ ਸਮੇਂ ਤੋਂ ਦੋ ਵੱਜ ਕੇ ਚਾਲੀ ਮਿੰਟ ਦੀ ਦੇਰੀ ਨਾਲ ਸ਼ਾਮ ਚਾਰ ਵੱਜ ਕੇ ਪਚਵੰਜਾ ਮਿੰਟ ਤੇ ਸਟੇਸ਼ਨ ਤੇ ਆਈ ਹੈ। ਇਸੇ ਤਰ੍ਹਾਂ ਦੁਪਹਿਰ ਤਿੰਨ ਵੱਜ ਕੇ ਪੱਚੀ ਮਿੰਟ ਤੇ ਆਉਣ ਵਾਲੀ ਜੰਮੂ ਤਵੀ ਪੂਣੇ ਸ਼ਾਮ ਛੇ ਵੱਜ ਕੇ ਪੰਜਾਹ ਮਿੰਟ ਤੇ ਪੁੱਜੀ ਅਤੇ ਸਵਾ ਤਿੰਨ ਘੰਟੇ ਦੀ ਉਡੀਕ ਕਰਵਾਈ। ਦੁਪਹਿਰ ਦੋ ਵੱਜ ਕੇ ਵੀਹ ਮਿੰਟ ਤੇ ਆਉਣ ਵਾਲੀ ਹਿਮਗਿਰੀ ਐਕਸਪ੍ਰੈਸ ਢਾਈ ਘੰਟੇ ਦੀ ਦੇਰੀ ਨਾਲ ਸ਼ਾਮ ਪੰਜ ਵਜੇ ਪਹੁੰਚੀ ਹੈ। ਰੇਲਵੇ ਵੱਲੋਂ ਜਾਰੀ ਕੀਤੀ ਗਈ ਸੂਚਨਾ ਮੁਤਾਬਕ ਕਈ ਟ੍ਰੇਨਾਂ ਆਉਣ ਵਾਲੇ ਦਿਨਾਂ ਵਿੱਚ ਰੱਦ ਰਹਿਣਗੀਆਂ, ਜਿਸ ਕਾਰਨ ਇਹਨਾਂ ਟ੍ਰੇਨਾਂ ਦੀ ਪਹਿਲਾਂ ਤੋਂ ਬੁਕਿੰਗ ਕਰਵਾਉਣ ਵਾਲੇ ਯਾਤਰੀਆਂ ਨੂੰ ਪੂਰਾ ਰਿਫੰਡ ਦਿੱਤਾ ਜਾਵੇਗਾ। ਇਸੇ ਸਿਲਸਿਲੇ ਵਿੱਚ ਵਿਸ਼ਾਖਾਪਟਨਮ ਤੋਂ ਅੰਮ੍ਰਿਤਸਰ ਜਾਣ ਵਾਲੀ ਟ੍ਰੇਨ ਨੂੰ ਜੁਲਾਈ ਮਹੀਨੇ ਦੀ ਪੰਜ, ਛੇ ਅਤੇ ਨੌਂ ਤਰੀਕ ਨੂੰ ਰੱਦ ਰੱਖਿਆ ਜਾਵੇਗਾ। ਵਾਪਸੀ ਤੇ ਟ੍ਰੇਨ ਛੇ, ਸੱਤ ਅਤੇ ਦਸ ਜੁਲਾਈ ਨੂੰ ਨਹੀਂ ਚੱਲੇਗੀ। ਵਿਭਾਗ ਵੱਲੋਂ ਸਮਾਂ ਰਹਿੰਦੇ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਤਾਂ ਕਿ ਉਕਤ ਟ੍ਰੇਨ ਸੰਬੰਧੀ ਯਾਤਰੀ ਦੂਜੀਆਂ ਟ੍ਰੇਨਾਂ ਵਿੱਚ ਆਪਣੀਆਂ ਟਿਕਟਾਂ ਦੀ ਬੁਕਿੰਗ ਕਰਵਾ ਲੈਣ।